ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਗੀਤਾ, ਤੁਸੀਂ ਦੇਖ ਰਹੇ ਹੋ Punjab Tak ਦਾ ਇੱਕ ਖਾਸ ਸ਼ੋਅ viral vibe. ਸਭ ਤੋਂ ਪਹਿਲਾਂ ਕਰਦੇ ਹਾਂ ਗੱਲ ਅੱਜ ਦੇ ਸ਼ੋਅ 'ਚ ਕੀ ਹੈ ਵਾਇਰਲ। ਪੰਜਾਬ 'ਚ ਆਏ ਹੜ੍ਹ, ਆਰਮੀ ਨੇ ਕੀਤੀ ਮਿਸਾਲ ਕਾਇਮ, ਹੜ੍ਹ ਵਿਚਾਲੇ ਮਾਂ ਬੱਚੇ ਨੂੰ ਬਚਾਇਆ, ਵੀਡੀਓ ਕਾਫੀ ਚਰਚਾਵਾਂ 'ਚ। ਪੰਜਾਬ 'ਚ ਆਏ ਹੜ੍ਹਾਂ ਨੇ ਬਹੁਤ ਤਬਾਹੀ ਮਚਾਈ ਹੋਈ ਹੈ। ਹੜ੍ਹਾਂ ਦੀਆਂ ਜੋ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੀਆਂ ਨੇ, ਉਹਨਾਂ ਵੀਡੀਓ ਨੂੰ ਦੇਖ ਕੇ ਹਰ ਕਿਸੇ ਦੀ ਰੂਹ ਕੰਬ ਜਾਂਦੀ ਹੈ ਕਿ ਸਾਡਾ ਪੰਜਾਬ ਇਸ ਸਮੇਂ ਕਿੰਨੀ ਮੁਸ਼ਕਿਲ 'ਚ ਹੈ। ਇਹ ਹੜ੍ਹ ਨਾ ਤਾਂ ਬੱਚੇ ਦੇਖਦਾ ਹੈ ਤੇ ਨਾ ਹੀ ਬਜ਼ੁਰਗ। ਹੜ੍ਹ ਪੀੜਤਾਂ ਨੂੰ ਬਚਾਉਣ ਲਈ ਲਗਾਤਾਰ ਪੁਲਿਸ, ਇੰਡੀਅਨ ਆਰਮੀ ਲੱਗੀ ਹੋਈ ਹੈ। ਹੁਣ ਇਸੇ ਵਿਚਾਲੇ ਹੀ ਪੰਜਾਬ 'ਚ ਆਏ ਹੜ੍ਹਾਂ ਨੂੰ ਲੈ ਕੇ ਇੰਡੀਅਨ ਆਰਮੀ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਜਿੱਥੇ ਕੋਈ ਕੰਮ ਕਰਨਾ ਮੁਸ਼ਕਿਲ ਹੋ ਜਾਂਦਾ ਹੈ, ਉੱਥੇ ਇੰਡੀਅਨ ਆਰਮੀ ਆ ਕੇ ਲੋਕਾਂ ਨੂੰ ਬਚਾਉਂਦੀ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇੰਡੀਅਨ ਆਰਮੀ ਨੇ ਪੰਦਰਾਂ ਦਿਨ ਦੇ ਬੱਚੇ ਨੂੰ ਹੜ੍ਹ 'ਚ ਫਸੀ ਮਾਂ ਨੂੰ ਬਚਾਇਆ। ਇੰਡੀਅਨ ਆਰਮੀ ਨੇ ਰੈਸਕਿਊ ਕਰਕੇ ਇਸ ਮਾਂ ਬੱਚੇ ਨੂੰ ਬਚਾਇਆ ਹੈ। ਆਰਮੀ ਨੇ ਪਹਿਲਾਂ ਇੱਕ ਪੌੜੀ ਨਾਲ ਉਹਨਾਂ ਨੂੰ ਪਹਿਲੀ ਮੰਜ਼ਲ ਤੋਂ ਹੇਠਾਂ ਉਤਾਰਿਆ, ਫਿਰ ਉਹਨਾਂ ਨੂੰ ਕਿਸ਼ਤੀ ਰਾਹੀਂ ਤਿੰਨ ਕਿਲੋਮੀਟਰ ਤੇ ਫੌਜ ਦੇ ਸਾਧਨ ਰਾਹੀਂ ਪੰਦਰਾਂ ਕਿਲੋਮੀਟਰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ। ਤੁਸੀਂ ਵੀ ਵੇਖੋ ਇਹ ਵੀਡੀਓ। ਇਸ ਵੀਡੀਓ ਤੇ ਲੋਕਾਂ ਨੇ ਖੂਬ ਕਮੈਂਟ ਕੀਤੇ। ਇੱਕ ਯੂਜ਼ਰ ਨੇ ਕਿਹਾ, बहुत बढ़िया, गुड जज्बा, ये एक बुलंद हौसला है। इस सिचुएशन में तो एक माँ अपने बच्चे के लिए सब कुछ दाव पर लगा सकती है और सदैव परछाई बनकर समय उसकी रक्षा करती है। ये एक सबसे अलग एहसास है मातृत्व का। ਅਗਲੇ ਵਾਇਰਲ ਵੱਲ ਵੇਖੋ। ਭਾਵੇਂ ਕਿੰਨਾ ਵੀ ਦੁੱਖ ਕਿਉਂ ਨਾ ਹੋਵੇ, ਬੱਚਿਆਂ ਦੀ ਮੁਸਕਰਾਹਟ ਭਾਵੇਂ ਕੁਝ ਸਮੇਂ ਲਈ, ਪਰ ਸਭ ਕੁਝ ਭੁਲਾ ਦਿੰਦੀ ਹੈ। ਇਹ ਛੋਟਾ ਜਿਹਾ ਬੱਚੇ ਨੇ ਵੀ ਸੋਸ਼ਲ ਮੀਡੀਆ ਤੇ ਸਭ ਦਾ ਧਿਆਨ ਖਿੱਚਿਆ। ਇਸ ਵੀਡੀਓ ਨੂੰ ਪੋਸਟ ਕਰਨ ਵਾਲੇ ਨੇ ਵੀ ਬਹੁਤ ਸੋਹਣੀ ਗੱਲ ਲਿਖੀ ਹੈ। ਇਹ ਹਾਸਾ ਸਭ ਤੋਂ ਵੱਡਾ ਪੈਗਾਮ ਹੈ ਕਿ ਪੰਜਾਬ ਡੁੱਬਦਾ ਨਹੀਂ, ਉੱਠਦਾ ਹੈ। ਅਗਲੇ ਵਾਇਰਲ ਵੱਲ ਵਧਦੇ ਹਾਂ। ਇਹ ਤਸਵੀਰ ਵੀ ਸੋਸ਼ਲ ਮੀਡੀਆ ਤੇ ਹੜ੍ਹਾਂ ਵਿਚਾਲੇ ਕਾਫੀ ਵਾਇਰਲ ਹੋ ਰਹੀ ਹੈ। ਇਹ ਤਸਵੀਰ ਬਹੁਤ ਕੁਝ ਸਿਖਾ ਰਹੀ ਹੈ। ਇਹ ਤਸਵੀਰ ਇਨਸਾਨ ਤੇ ਜਾਨਵਰ ਦੇ ਹਾਲ ਬਿਆਨ ਕਰ ਰਹੀ ਹੈ। ਭਾਵੇਂ ਜਾਨਵਰ ਬੋਲਦੇ ਨਹੀਂ, ਪਰ ਉਹਨਾਂ ਦਾ ਹਾਲ ਸਭ ਬਿਆਨ ਕਰ ਦਿੰਦੇ ਨੇ। ਕਿਸ ਤਰ੍ਹਾਂ ਇਹ ਡੌਗ ਹੜ੍ਹ ਨਾਲ ਜੂਝ ਰਿਹਾ ਹੈ ਤੇ ਇਨਸਾਨੀਅਤ ਦੇ ਤੌਰ ਤੇ ਇਹ ਅੰਕਲ ਉਹਨਾਂ ਨੂੰ ਬਚਾਉਣ ਲਈ ਮਦਦ ਕਰ ਰਹੇ ਨੇ। ਇਸ ਫੋਟੋ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ। ਇੱਕ ਯੂਜ਼ਰ ਨੇ ਲਿਖਿਆ, ਇਨਸਾਨੀਅਤ, ਵਾਹਿਗੁਰੂ ਸਭ ਕਰਾਂਦਾ ਹੈ। ਇਸ ਤਸਵੀਰ ਨੇ ਤਾਂ ਸਭ ਦਾ ਧਿਆਨ ਖਿੱਚਿਆ। ਤੁਸੀਂ ਵੀ ਇਸ ਤਸਵੀਰ ਨੂੰ ਇੱਕ ਵਰਡ 'ਚ ਕੀ ਡਿਸਕ੍ਰਾਈਬ ਕਰਨਾ ਚਾਹੁੰਦੇ ਹੋ, ਕਮੈਂਟ 'ਚ ਜ਼ਰੂਰ ਦੱਸੋ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।